ਦੂਜਿਆਂ ਨੂੰ ਦੇਖਣਾ ਬੰਦ ਕਰੋ।
ਹੂੰ।
ਤੁਹਾਨੂੰ ਮੈਂ ਹੁਣ ਇਹ ਚੀਜ਼ ਤੇ ਬੜੀ ਘੈਂਟ ਗੱਲ ਸੁਣਾਉਣ ਲੱਗਿਆ, ਜਿਹੜੇ ਦੂਜਿਆਂ ਨੂੰ ਦੇਖਦੇ ਨੇ।
ਜੀ, ਯਾਦ ਆ ਗਈ।
ਯਾਦ ਆ ਗਈ ਭਾਜੀ। ਉਹ ਹੁੰਦਾ ਨਾ ਜਿਹੜਾ ਰੇਸ ਭੱਜਦੇ ਆ ਸਾਰੇ ਜਣੇ, ਉਹਨੂੰ ਕੀ ਕਹਿੰਦੇ, ਰੇਸ ਕੋਰਸ ਕਹਿੰਦੇ ਹੁੰਦੇ ਆ, ਜਿਹ 'ਚ ਬੰਦੇ ਭੱਜਦੇ ਨੇ।
ਹਾਂਜੀ।
ਤੁਹਾਨੂੰ ਪਤਾ ਤੁਹਾਡੀ ਮੇਰੀ ਜਾਂ ABCD ਦੀ ਜ਼ਿੰਦਗੀ ਉਹ ਸਟਾਰਟ ਲਾਈਨ ਤੋਂ ਸਟਾਰਟ ਨਹੀਂ ਹੋਈ।
ਬਿਲਕੁਲ ਠੀਕ।
ਜੇ ਉਹ ਸਟਾਰਟ ਲਾਈਨ ਤੋਂ ਸਟਾਰਟ ਹੋਈ ਹੁੰਦੀ, ਆਪਾਂ ਫੇਰ ਇੱਕ ਦੂਜੇ ਨਾਲ ਕੰਪੇਅਰ ਕਰਦੇ। ਹੁਣ ਲੈਟਸ ਸੇ ਮੈਂ ਸੀਗਾ ਬਹੁਤ ਗਰੀਬ, ਮੈਂ ਤਾਂ ਸਟਾਰਟ ਲਾਈਨ ਤੋਂ ਵੀ ਪਿੱਛੇ ਆ, ਠੀਕ ਹੈ ਜੀ, ਮੈਂ ਤਾਂ ਸਟਾਰਟ ਲਾਈਨ ਤੋਂ ਵੀ ਮੈਨੂੰ ਲੱਗਦਾ 300 ਮੀਟਰ ਮਗਰ ਖੜਾ।
ਸਕ੍ਰੈਚ ਤੋਂ। ਹੂੰ।
ਤੁਸੀਂ ਹੈਗੇ ਹੋ ਵਧੀਆ ਮਿਡਲ ਕਲਾਸ, ਤੁਹਾਡਾ ਖਰਚਾ ਚੱਲਦਾ, ਤੁਸੀਂ ਸਟਾਰਟ ਲਾਈਨ ਤੇ ਖੜੇ ਹੋ।
ਬਿਲਕੁਲ ਠੀਕ।
ਤੁਹਾਡਾ ਫਲਾਣਾ ABC ਯਾਰ BMW ਚ ਬੋਰਨ ਹੋਇਆ, ਉਹਦੀ ਡਿਲੀਵਰੀ ਜਦੋਂ ਘਰ ਵਾਲੀ ਘਰੇ ਆਈ, ਉਹ ਬੀਮਰ 5 ਸੀਰੀਜ਼ ਚ ਘਰੇ ਆਇਆ।
ਹੂੰ।
ਉਹ ਸਟਾਰਟ ਲਾਈਨ ਤੋਂ ਕਿਲੋਮੀਟਰ ਪਹਿਲਾਂ ਹੀ ਅੱਗੇ ਖੜਾ, ਉਹਦੇ ਕਾਰੋਬਾਰ ਸੈੱਟ ਆ ਉਹਦੇ ਫਾਦਰ ਸਾਹਿਬ ਉਹਨਾਂ ਦੇ।
ਹੂੰ। ਜੀ।
ਤੁਸੀਂ ਆਪ ਦਾ ਆਪ ਕਿਸੇ ਨਾਲ ਕੰਪੇਅਰ ਨਹੀਂ ਕਰ ਸਕਦੇ। ਹੁਣ ਜਦ ਨੂੰ ਲਾਡੀ ਭਾਜੀ ਨੇ ਸਟਾਰਟ ਲਾਈਨ ਤੋਂ ਹੋ ਕੇ ਕਿਲੋਮੀਟਰ ਤੱਕ ਪਹੁੰਚਣਾ, ਜਦ ਨੂੰ ਉਸ ਗਰੀਬ ਨੇ ਸਟਾਰਟ ਲਾਈਨ ਤੱਕ ਆਉਣਾ, ਉਹ ਸਟਾਰਟ ਲਾਈਨ ਵਾਲਾ ਜੇ ਲਾਡੀ ਭਾਜੀ ਵਾਲੀ ਦੇਖੀ ਚੱਲੂ, ਉਹਨੇ ਤਾਂ ਸੈਡ ਹੀ ਹੋਣਾ ਨਾ ਜੀ।
ਬਿਲਕੁਲ।
ਉਹ ਇਹ ਚੈਰਿਸ਼ ਕਰੇ ਵੀ ਮੈਂ ਯਾਰ ਉੱਥੋਂ ਤੋਂ ਲੈ ਕੇ ਸਟਾਰਟ ਲਾਈਨ ਤੱਕ ਆ ਗਿਆ।
ਹੂੰ।
ਸੋ ਹਰ ਇੱਕ ਦੀ ਜਰਨੀ ਸੇਮ ਨਹੀਂ ਹੁੰਦੀ। ਲੋਕਾਂ ਨੂੰ ਦੇਖਣਾ ਬੰਦ ਕਰਕੇ ਮੇਰੇ ਹਿਸਾਬ ਨਾਲ ਆਪਦਾ ਹੀ ਪਾਸਟ ਦੇਖੋ, ਉਹ ਜ਼ਿਆਦਾ ਬੈਟਰ।